DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲੀ। ਅੱਜ ਅਸੀਂ ਖੜੇ ਹਾਂ ਜੀ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਬੱਸ ਸਟੈਂਡ 'ਚ, ਜਿੱਥੇ ਕਿ ਬੱਸ ਸਟੈਂਡ ਦੇ ਜਿਹੜੇ ਵਿਅਕਤੀ ਵਹੀਕਲ ਅੰਦਰ ਜਾਣ ਤੋਂ ਰੋਕਦੇ ਹਨ, ਕਿਉਂਕਿ ਵਹੀਕਲ ਅੰਦਰ ਜਾਂਦੇ ਆ ਤੇ ਬੱਸਾਂ ਬਹੁਤ ਆਉਂਦੀਆਂ ਤੇ ਬੱਸਾਂ ਦੇ ਟ੍ਰੈਫਿਕ ਕਾਰਨ, ਵਹੀਕਲ ਅੰਦਰ ਜਾਣ ਕਾਰਨ ਮੋਟਰਸਾਈਕਲ ਜਿਹੜੇ ਵੀਰ ਲੈ ਕੇ ਅੰਦਰ ਜਾ ਵੜਦੇ ਆ ਬੱਸ ਸਟੈਂਡ ਦੇ, ਤੇ ਉਹਨਾਂ ਵੀਰਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਤੇ ਉਹਨਾਂ ਨੂੰ ਇਹ ਰੋਕਦੇ ਵੀ ਆ ਤੇ ਇਹਨਾਂ ਦੇ ਰੋਕਣ ਦੇ ਬਾਵਜੂਦ ਵੀ ਉਹ ਜਿਹੜੇ ਸਟੈਂਡ 'ਚ ਵੜ ਜਾਂਦੇ ਆ। ਤੇ ਉਹ ਵੀਰ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਆ ਗੱਲਬਾਤ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਜੀ?
ਬਾਈ ਸਤਿ ਸ੍ਰੀ ਅਕਾਲ, ਸਾਰੀ ਜਨਤਾ ਨੂੰ ਮੇਰੀ ਸਤਿ ਸ੍ਰੀ ਅਕਾਲ ਵੀਰੇ।
ਹਾਂਜੀ।
ਸਾਡੀ ਰਿਕੁਐਸਟ ਹੈ ਜੀ, ਬੱਸਾਂ ਦੇ ਅੰਦਰ ਵਹੀਕਲ ਲੈ ਕੇ ਜਾਣਾ ਮਨਾ। ਜੋ ਵੀ ਵਿਅਕਤੀ ਅੰਦਰ ਵਹੀਕਲ ਬੱਸਾਂ ਦੇ ਕੋਲੇ ਲਿਜਾਂਦਾ ਪਾਇਆ ਗਿਆ, ਉਹਨੂੰ ਸਰਕਾਰ ਕੰਨਿਓ ਵੀ, ਠੇਕੇਦਾਰ ਕੰਨਿਓ ਵੀ ਜੁਰਮਾਨਾ ਕੀਤਾ ਜਾਊਗਾ। ਸੋ ਸਾਡੀ ਬੇਨਤੀ ਆ, ਤੁਹਾਡੇ ਰੂਬਰੂ ਖੜੇ ਆ, ਬੱਸਾਂ ਦੇ ਵਿੱਚ ਬਿਲਕੁਲ ਹੀ ਕੋਈ ਵੀ ਕਾਰ, ਜੀਪ, ਮੋਟਰਸਾਈਕਲ, ਇੱਥੋਂ ਤੱਕ ਸਾਈਕਲ ਵੀ ਨਾਲ ਜਾਓ, ਕਿਉਂਕਿ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਬੱਸਾਂ ਕਈ ਵਾਰੀ ਟਾਈਮ ਥੋੜਾ ਹੁੰਦਾ, ਬੱਸ ਤੇਜ਼ ਹੁੰਦੀ ਆ, ਨਹੀਂ ਪਤਾ ਲੱਗਦਾਗਾ ਵਹੀਕਲ ਵਾਲੇ ਨੂੰ। ਇਸ ਕਰਕੇ ਕੁਰਸੀ ਡੱਠੀ ਹੁੰਦੀ ਆ ਬਾਈ ਜੀ, ਅਸੀਂ ਇੱਥੇ ਬੈਠੇ ਹੁੰਦੇ ਆ, ਆ ਕੇ ਆਪਦਾ ਸਾਧਨ ਲਾਓ। 1-2 ਮਿੰਟ, 4 ਮਿੰਟ ਤੱਕ ਕੋਈ ਪੈਸਾ ਨਹੀਂ ਲੈਂਦੇ ਗੇ ਅਸੀਂ। ਜੇ ਅਗਰ ਤੁਹਾਡਾ ਟਾਈਮ ਲੱਗਦਾ, ਜ਼ਿਆਦਾ ਦੇਰ ਖੜੀ ਕਰੋਗੇ, ਫਿਰ ਸਿਰਫ ਹੀ 20 ਰੁਪਏ ਦੀ ਪਰਚੀ ਕੱਟਦੇ ਆ। ਕੋਈ ਧੱਕਾ ਨਹੀਂ ਹੈਗਾ ਕਿਸੇ ਨਾਲ ਸਾਡਾ, ਕੋਈ ਸਾਡੇ ਨਾਲ ਕੋਈ ਨਿੱਜੀ ਨਹੀਂ ਹੈ, ਸਿਰਫ ਸਾਡੀ ਰਿਕੁਐਸਟ ਆ ਔਰ ਅਸੀਂ ਸੇਵਾ ਕਰ ਰਹੇ ਹਾਂ ਤੁਹਾਡੀ, ਸਾਡਾ ਸਾਥ ਦਿਓ ਜੀ।
ਸੋ ਇਹਨਾਂ ਦਾ ਕਹਿਣਾ ਵੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਬੱਸਾਂ ਬਹੁਤ ਤੇਜ਼ ਨਾਲ ਆਉਂਦੀਆਂ, ਟਾਈਮ ਘੱਟ ਹੋਣ ਕਰਕੇ ਡਰਾਈਵਰ ਜਦੋਂ ਬੱਸਾਂ ਤੇਜ਼ੀ ਨਾਲ ਮੋੜਦੇ ਆ, ਅੱਡੇ ਤੋਂ ਕੱਢਦੇ ਆ, ਤੇ ਇਸ ਕਰਕੇ ਜਿਹੜਾ ਮੋਟਰਸਾਈਕਲ ਦੇ ਨਾਲ ਬੱਸ ਟਕਰਾਉਣ ਦਾ ਜਿਹੜਾ ਬਹੁਤ ਜ਼ਿਆਦਾ ਡਰ ਰਹਿੰਦਾ, ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਕੋਈ ਵੀ ਵੀਰ ਮੋਟਰਸਾਈਕਲ ਲੈ ਕੇ ਬੱਸ ਸਟੈਂਡ ਦੇ ਅੰਦਰ ਦਾਖਲ ਨਾ ਹੋਵੇ।
ਓ ਬਾਈ ਜੀ, ਮੋਟਰਸਾਈਕਲ ਇੱਧਰ ਲਿਆਓ।
ਸੋ ਇਸ ਗੱਲ ਨੂੰ ਤੁਸੀਂ ਵੀ ਧਿਆਨ 'ਚ ਰੱਖਣਾ, ਆਪਣੇ ਆਪਣੀ ਜ਼ਿੰਮੇਵਾਰੀ ਆਪ ਸਮਝੀਏ, ਤਾਂ ਕਰਕੇ ਜਿਹੜੇ ਇਹ ਹਾਲਾਤ ਸੁਧਰ ਸਕਦੇ ਆ। ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਆ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
Thank you.
DELHI CRIME NATIONAL NEWS, नज़र सब पर।